ਚੀਲਾ ਸਾਹਿਬ, ਪੰਜਾਬ ਦੀਆਂ ਜਿਹੜੀਆਂ ਚੋਣਾਂ ਨੇ ਜਿਉਂ-ਜਿਉਂ ਨਜ਼ਦੀਕ ਆਉਂਦੀਆਂ ਜਾ ਰਹੀਆਂ ਨੇ ਤੇ ਲੋਕ ਹਲੇ ਬੇਸਬਰੀ ਦੇ ਨਾਲ ਉਡੀਕ ਕਰ ਰਹੇ, ਨਾ ਤਾਂ ਹਲੇ ਕਾਂਗਰਸ ਦੇ ਵੱਲੋਂ ਆਪਣੇ ਉਮੀਦਵਾਰ ਐਲਾਨੇ ਗਏ ਪੂਰੇ, ਨਾ ਹੀ ਅਕਾਲੀ ਦਲ ਦੇ ਵੱਲੋਂ। ਕਿ ਆਖਰਕਾਰ ਪੇਚ ਕਿੱਥੇ ਫਸਿਆ ਹੋਇਆ, ਕੀ ਕਾਰਨ ਕੀ ਨੇ, ਅਕਾਲੀ ਦਲ ਕਦੋਂ ਐਲਾਨ ਕਰ ਸਕਦਾ? ਜੇਕਰ ਕਾਂਗਰਸ ਦੀ ਜੋ ਮੀਟਿੰਗ ਹੋਈ ਹੈ ਬੀਤੇ ਦਿਨ, ਕੀ ਹੁਣ ਕਾਂਗਰਸ ਅੱਜ ਜਾਂ ਫਿਰ ਕੱਲ੍ਹ ਕਦੋਂ ਤੱਕ ਜਿਹੜੇ ਬਾਕੀ ਰਹਿੰਦੇ ਉੱਤੇ ਕਿਹੜੀਆਂ ਸੀਟਾਂ ਦੇ ਉੱਤੇ ਪੇਚ ਫਸਦੇ ਦਿਖਾਈ ਦੇ ਰਹੇ ਨੇ ਕਾਂਗਰਸ ਦੇ, ਕੀ ਕੁਝ ਅਪਡੇਟ ਹੈ ਜੀ?
ਮਨਦੀਪ ਜੀ, ਅਕਾਲੀ ਦਲ ਤੇ ਕਾਂਗਰਸ ਪਾਰਟੀ ਵੱਲੋਂ ਹਾਲੇ ਤੱਕ 7 ਤੇ 6 ਸੀਟਾਂ ਦੇ ਆਪਣੇ ਉਮੀਦਵਾਰ ਐਲਾਨੇ ਗਏ ਨੇ ਤੇ ਬਾਕੀ ਰਹਿੰਦੇ ਜਿਹੜੇ ਉਮੀਦਵਾਰ ਨੇ ਜੇ ਦੋਵੇਂ ਪਾਰਟੀਆਂ ਵੱਲੋਂ ਨਹੀਂ ਐਲਾਨੇ ਗਏ।
ਜੀ। ਹੂੰ।
ਅਕਾਲੀ ਦਲ ਦਰਅਸਲ ਜਿਹੜਾ ਜਲੰਧਰ ਤੇ ਲੁਧਿਆਣੇ 'ਚ ਕਿਸੇ ਆਲੇ ਦੁਆਲੇ ਵਾਲੇ ਉਮੀਦਵਾਰ ਦੀ ਭਾਲ ਕਰ ਰਿਹਾ। ਜਲੰਧਰ ਲਈ ਤਾਂ ਸ਼ਾਇਦ ਉਹਨਾਂ ਨੂੰ ਅੱਜ ਉਮੀਦਵਾਰ ਮਿਲਣ ਜਾ ਰਿਹਾ ਮਹਿੰਦਰ ਸਿੰਘ ਕੇਪੀ, ਜਿਹੜੇ ਕਿ ਸਾਬਕਾ ਮੰਤਰੀ ਰਹੇ ਨੇ ਪੰਜਾਬ ਦੇ,
ਜੀ।
ਉਹ ਅੱਜ ਅਕਾਲੀ ਦਲ ਦੀ ਤੱਕੜੀ 'ਚ ਤੁਰ ਸਕਦੇ ਨੇ। ਸੰਭਾਵਨਾ ਹੈਗੀ ਇਸ ਗੱਲ ਦੀ ਕਿ ਅੱਜ ਉਹ ਸ਼ਾਮਲ ਹੋ ਸਕਦੇ ਨੇ ਤੇ ਜੇ ਉਹ ਸ਼ਾਮਲ ਹੋ ਜਾਣਗੇ ਤਾਂ ਉਸ ਤੋਂ ਬਾਅਦ ਲਗਭਗ ਤੈਅ ਹੈ ਕਿ ਅਕਾਲੀ ਦਲ ਦੇ ਉਹ ਉਮੀਦਵਾਰ ਹੋ ਸਕਦੇ ਨੇ ਜਲੰਧਰ ਤੋਂ।
ਹੂੰ। ਜੀ। ਹੂੰ।
ਲੁਧਿਆਣੇ 'ਚ ਅਕਾਲੀ ਦਲ ਹਾਲੇ ਵੀ ਸਿਮਰਨਜੀਤ ਬੈਂਸ ਹੋਰਾਂ 'ਤੇ ਟਰਾਈ ਕਰਨ 'ਤੇ ਲੱਗਿਆ ਹੈ। ਮੇਰਾ ਖਿਆਲ ਉਹ ਵੀ ਕਿਤੇ ਵਿੱਚ ਵਿਚਾਲੇ ਰਹਿ ਗਿਆ ਮਾਮਲਾ ਜਿਹੜਾ ਇਹ ਕਨਸੋਆਂ ਸੀ ਵੀ ਬਹੁਤ ਜਲਦੀ ਦੋਵੇਂ ਬੈਂਸ ਭਰਾ ਰਲ ਜਾਣਗੇ ਅਕਾਲੀ ਦਲ 'ਚ, ਪਰ ਹਾਲੇ ਫਿਰ ਉਹਦੇ ਰਲੇਵੇਂ ਨੂੰ ਬ੍ਰੇਕਾਂ ਲੱਗੀਆਂ ਹੋਈਆਂ ਨੇ ਉਹਨਾਂ ਨੂੰ।
ਜੀ। ਜੀ।
ਇਸੇ ਕਰਕੇ ਅਕਾਲੀ ਦਲ ਵੱਲੋਂ ਹੋਰ ਕੁਝ ਥਾਵਾਂ ਤੋਂ ਅਜੇ ਹੁਸ਼ਿਆਰਪੁਰ ਤੋਂ ਵੀ ਉਹਨਾਂ ਨੇ ਟਿਕਟ ਐਲਾਨਣੀ ਹੈ। ਅਜੇ ਤਾਂ ਇੱਥੋਂ ਤੱਕ ਕਿ ਜਿਹੜਾ ਉਹਨਾਂ ਦਾ ਗੜ੍ਹ ਹੈ ਆਪਣਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ, ਬਠਿੰਡਾ ਜਿਹੜਾ ਉਹਨਾਂ ਦਾ ਜੱਦੀ ਜ਼ਿਲ੍ਹਾ ਹੈ, ਇੱਥੇ ਲਗਾਤਾਰ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਅਗਵਾਈ ਕਰਦੇ ਆ ਰਹੇ ਨੇ।
ਜੀ। ਹੂੰ।
ਅਜੇ ਤਾਂ ਉਹਨਾਂ ਨੇ ਉਹ ਟਿਕਟ ਵੀ ਨਹੀਂ ਐਲਾਨੀ। ਹਾਲੇ ਅਕਾਲੀ ਦਲ ਖਡੂਰ ਸਾਹਿਬ ਵੀ ਟਿਕਟ ਐਲਾਨਣ ਤੋਂ ਪਛੜਿਆ ਹੋਇਆ ਹੈ।
ਬਿਲਕੁਲ ਜੀ। ਹੂੰ।
ਸੋ ਮੈਨੂੰ ਇਵੇਂ ਲੱਗ ਰਿਹਾ ਹੈ ਮਨਦੀਪ ਜੀ ਕਿ ਅਕਾਲੀ ਦਲ ਵਾਲੇ ਅੱਜ ਜਾਂ ਕੱਲ੍ਹ 'ਚ ਟਿਕਟਾਂ ਅਨਾਉਂਸ ਕਰ ਦੇਣਗੇ, ਪਰ ਹਾਲੇ ਵੀ ਇਹ ਲੱਗਦਾ ਵੀ ਸ਼ਾਇਦ ਪੂਰੀ ਸੂਚੀ ਨਾ ਆਵੇ ਅਕਾਲੀ ਦਲ ਦੀ।
ਬਿਲਕੁਲ।
ਹਾਲੇ ਵੀ ਇਹ ਲੱਗਦਾ ਵੀ 4 ਜਾਂ 5 ਸੀਟਾਂ 'ਤੇ ਅਕਾਲੀ ਦਲ ਜਿਹੜਾ ਉਮੀਦਵਾਰ ਅਨਾਉਂਸ ਕਰੇਗਾ, ਐਲਾਨ ਕਰੇਗਾ ਤੇ ਬਾਕੀ ਉਮੀਦਵਾਰ ਇਸ ਤੋਂ ਬਾਅਦ ਆਉਣਗੇ। ਤੇ ਰਹੀ ਗੱਲ ਕਾਂਗਰਸ ਦੀ, ਕਾਂਗਰਸ ਦੀ ਜਿਹੜੀ ਸਕਰੀਨਿੰਗ ਕਮੇਟੀ ਦੀ ਇੱਕ ਮੀਟਿੰਗ ਹੁੰਦੀ ਹੈ, ਜਿਨ੍ਹਾਂ ਨੇ ਅੱਗੇ ਪੈਨਲ ਬਣਾ ਕੇ ਫਿਰ ਭੇਜਣਾ ਹੁੰਦਾ ਹੈ ਆਲ ਇੰਡੀਆ ਕਾਂਗਰਸ ਕਮੇਟੀ ਨੂੰ।
ਹੂੰ। ਜੀ।
ਜਿਹੜੀ ਇਹਨਾਂ ਦੀ ਸਕਰੀਨਿੰਗ ਕਮੇਟੀ ਦੀ ਮੀਟਿੰਗ ਸੀ ਮਨਦੀਪ ਜੀ, ਉਹ ਪਿਛਲੇ ਹਫ਼ਤੇ ਵੀਰਵਾਰ ਨੂੰ ਚੰਡੀਗੜ੍ਹ ਜਿਹੜਾ ਇਹਨਾਂ ਦਾ ਕਾਂਗਰਸ ਭਵਨ ਹੈ ਉੱਥੇ ਹੋ ਚੁੱਕੀ ਹੈ ਤੇ ਉਹਨਾਂ ਨੇ ਪੈਨਲ ਬਣਾ ਕੇ AICC ਨੂੰ ਭੇਜਿਆ ਸੀ ਤੇ AICC ਦੀ ਵੀ ਮੀਟਿੰਗ ਕੱਲ੍ਹ ਜਿਹੜੀ ਪਾਰਟੀ ਦੇ ਦਿੱਲੀ ਦੇ ਹੈੱਡਕੁਆਟਰ 'ਚ ਹੋਈ ਹੈ, ਜਿਹਦੇ 'ਚ ਸੋਨੀਆ ਗਾਂਧੀ ਜਿਹੜੀ ਵੀ ਹਾਜ਼ਰ ਸੀ, ਜਿਹੜਾ ਕਾਂਗਰਸ ਦਾ ਪ੍ਰਧਾਨ ਹੈ ਮੱਲਿਕਾਰਜੁਨ ਖੜਗੇ ਉਹ ਵੀ ਹਾਜ਼ਰ ਸੀ ਤੇ ਪੰਜਾਬ ਤੋਂ ਜਿਹੜੇ punjab congress ਦੇ ਪ੍ਰਧਾਨ ਨੇ raja warring ਤੇ ਪ੍ਰਤਾਪ ਸਿੰਘ ਬਾਜਵਾ ਤੇ ਜਿਹੜੇ ਇੰਚਾਰਜ ਨੇ ਯੋਗਿੰਦਰ ਯਾਦਵ, ਇਹ ਸਾਰੇ ਕਹਿੰਦੇ ਉਸ ਮੀਟਿੰਗ 'ਚ ਮੌਜੂਦ ਸੀ।
ਹੂੰ। ਜੀ। ਹੂੰ। ਹੂੰ। ਜੀ।
ਜਿਹੜੀ ਕਾਂਗਰਸ ਦੀ ਗੱਲ ਹੈ, ਉੱਥੇ ਵੀ ਕਈ ਥਾਵਾਂ ਤੇ ਮਨਦੀਪ ਜੀ ਪੇਚ ਫਸਿਆ ਹੋਇਆ ਹੈ। ਖਾਸ ਕਰਕੇ ਅਨੰਦਪੁਰ ਸਾਹਿਬ ਇੱਕ ਹਲਕਾ ਹੈ, ਕਾਂਗਰਸ ਚਾਹੁੰਦੀ ਹੈ ਉੱਥੇ ਹਿੰਦੂ ਚਿਹਰਾ ਲਿਆਂਦਾ ਜਾਵੇ, ਕਿਉਂਕਿ ਪਹਿਲਾਂ ਮਨੀਸ਼ ਤਿਵਾੜੀ ਇੱਥੇ ਸੰਸਦ ਰਹੇ ਨੇ ਤੇ ਕਾਂਗਰਸ ਨੂੰ ਕਿਤੇ ਨਾ ਕਿਤੇ ਲੱਗਦਾ ਵੀ ਸ਼ਾਇਦ ਇਹ ਹਿੰਦੂ ਬਹੁਗਿਣਤੀ ਵਾਲਾ ਇਲਾਕਾ ਹੈ, ਇੱਥੋਂ ਹਿੰਦੂ ਚਿਹਰਾ ਲਿਆਂਦਾ ਜਾਵੇ।
ਜੀ। ਹੂੰ।
ਇਸ ਕਰਕੇ ਉਹ ਵਜਿੰਦਰ ਜਿਹੜਾ ਸਿੰਗਲਾ ਹੈ, ਪੰਜਾਬ ਕਾਂਗਰਸ ਲੋਕ ਨਿਰਮਾਣ ਮੰਤਰੀ ਸੀ, ਪਟਿਆਲੇ ਤੋਂ ਪਹਿਲਾਂ ਟਿਕਟ ਦਾ ਚਾਹਵਾਨ ਸੀ, ਨਹੀਂ ਮਿਲੀ। ਫਿਰ ਸੰਗਰੂਰ ਤੋਂ ਵੀ ਉਹਦੀ ਅੱਖ ਸੀ, ਉੱਥੋਂ ਵੀ ਨਹੀਂ ਮਿਲੀ। ਉਹ ਕਹਿੰਦੇ ਥੋੜ੍ਹਾ ਜਿਹਾ ਨਾਰਾਜ਼ ਵੀ ਚੱਲ ਰਿਹਾ ਤੇ ਉਹਨੂੰ ਖੁਸ਼ ਕਰਨ ਲਈ ਵੀ ਹੋ ਸਕਦਾ ਉਹਨੂੰ ਅਨੰਦਪੁਰ ਸਾਹਿਬ ਕਾਂਗਰਸ ਵਾਲੇ ਲੈ ਆਉਣ।
ਜੀ।
ਪਰ ਨਾਲ ਦੀ ਨਾਲ ਜਿਹੜੀ ਉੱਥੇ ਬਹੁਤ ਵੱਡੀ ਇੱਕ ਹੋਰ ਵੀ ਆਗੂ ਨੇ ਪੰਜਾਬ ਕਾਂਗਰਸ ਦੇ, ਰਾਣਾ ਗੁਰਜੀਤ ਸਿੰਘ, ਜਿਹੜੇ ਕਿਸੇ ਵੇਲੇ ਜਲੰਧਰ ਤੋਂ ਸੰਸਦ ਰਹੇ ਨੇ ਤੇ ਮੌਜੂਦਾ ਹੁਣ ਦੁਬਾਰਾ ਫੇਰ ਜਦੋਂ ਹਨੇਰੀ ਚੱਲ ਰਹੀ ਸੀ ਆਮ ਆਦਮੀ ਪਾਰਟੀ ਦੀ, ਉਦੋਂ ਖੁਦ ਆਪ ਹੀ ਵਿਧਾਇਕ ਨਹੀਂ ਬਣੇ, ਉਹਨਾਂ ਨੇ ਆਪਣੇ ਪੁੱਤਰ ਰਾਣਾ ਇੰਦਰ ਪ੍ਰਤਾਪ ਨੂੰ ਆਜ਼ਾਦ ਖੜਾ ਕੇ ਵੀ ਸੁਲਤਾਨਪੁਰ ਲੋਧੀ ਤੋਂ ਜਿਹੜੀ MLA ਦੀ ਚੋਣ ਲੜਾਈ ਤੇ ਚੋਣ ਜਿਤਾਈ ਵੀ।
ਹੂੰ। ਜੀ। ਹੂੰ।
ਤੇ ਜਿਹੜਾ ਰਾਣਾ ਪਰਿਵਾਰ ਹੈ ਉਹਦੀਆਂ ਵੀ ਸਰਗਰਮੀਆਂ ਆਪਾਂ ਰੋਜ਼ ਦੇਖ ਰਹੇ ਹਾਂ ਕਿ ਅਨੰਦਪੁਰ ਸਾਹਿਬ 'ਚ ਚੱਲ ਰਹੀਆਂ ਨੇ ਤੇ ਰਾਣਾ ਇੰਦਰ ਪ੍ਰਤਾਪ ਵੀ ਅਨੰਦਪੁਰ ਸਾਹਿਬ ਤੋਂ ਟਿਕਟ ਮੰਗ ਰਿਹਾ, ਹਾਲਾਂਕਿ ਕਹਿੰਦੇ ਪਾਰਟੀ ਹਾਈ ਕਮਾਂਡ ਉਹਨਾਂ ਨੂੰ ਖਡੂਰ ਸਾਹਿਬ ਤੋਂ ਟਿਕਟ ਦੇਣ ਲਈ ਰਾਜ਼ੀ ਹੈ, ਪਰ ਉਹ ਅਨੰਦਪੁਰ ਸਾਹਿਬ 'ਤੇ ਜ਼ੋਰ ਦੇ ਰਹੇ ਨੇ।
ਜੀ।
ਅਨੰਦਪੁਰ ਸਾਹਿਬ ਤੋਂ ਹੋਰ ਵੀ ਬਲਵੀਰ ਸਿੰਘ ਸਿੱਧੂ ਵੀ ਟਿਕਟ ਮੰਗ ਰਹੇ ਨੇ, ਰਾਣਾ KP ਵੀ ਨੇ, ਕੱਲ੍ਹ ਤਾਂ ਇੱਕ ਕਨਸੋਆਂ ਪ੍ਰਗਟ ਸਿੰਘ ਦੀਆਂ ਵੀ ਇੱਥੇ ਚੱਲ ਰਹੀਆਂ ਸੀ। ਸੋ ਕਾਫੀ ਸਾਰੇ ਜਿਹੜੇ ਜਿਵੇਂ ਬਾਕੀ ਹਲਕੇ ਨੇ ਜਿਹੜੇ ਰਹਿੰਦੇ ਨੇ ਕਾਂਗਰਸ ਵੱਲੋਂ ਚੋਣਾਂ ਲੜਨ ਨੂੰ, ਖਾਸ ਕਰਕੇ ਬੜੀ ਹੌਟ ਸੀਟ ਹੈ ਜਿੱਥੇ ਚੋਣ ਲੜ ਰਹੇ ਨੇ ਜਿਹੜੇ ਪਹਿਲੇ ਕਾਂਗਰਸ ਦੇ ਸੰਸਦ ਰਹੇ ਨੇ ਰਵਨੀਤ ਬਿੱਟੂ ਲੁਧਿਆਣਾ, ਉਹਦੇ ਲਈ ਵੀ ਕਾਂਗਰਸ ਨੇ ਟਿਕਟ ਐਲਾਨਣਾ ਹੈ ਤੇ ਸਾਰੇ ਲੋਕਾਂ ਦੀਆਂ ਨਜ਼ਰਾਂ ਵੀ ਉਸ ਪਾਸੇ ਲੱਗੀਆਂ ਹੋਈਆਂ ਨੇ। ਅਜੇ ਕਾਂਗਰਸ ਨੇ ਖਡੂਰ ਸਾਹਿਬ ਤੋਂ ਵੀ ਟਿਕਟ ਐਲਾਨਣਾ ਹੈ।
ਹੂੰ।
ਸੋ ਦੋਵੇਂ ਜਿਹੜੇ ਅਕਾਲੀ ਦਲ ਨੇ ਤੇ ਕਾਂਗਰਸ ਨੇ, ਦੋਵੇਂ ਉਮੀਦਵਾਰਾਂ ਦੀ, ਅਕਾਲੀ ਦਲ ਦੇ ਤਾਂ ਦੇਖੋ ਸੁਖਬੀਰ ਸਿੰਘ ਬਾਦਲ ਨੇ ਕਰਨਾ ਹੈ, ਉਹਦਾ ਜਦੋਂ ਦਿਲ ਕਰੂਗਾ ਕੌਣ ਉਮੀਦਵਾਰ ਬਣਾਉਣਾ ਹੈ, ਕੌਣ ਛੱਡਣਾ ਹੈ, ਕਿਹਨੂੰ ਮਿੰਟਾਂ 'ਚ ਠਿੱਬੀ ਲਾਣੀ ਹੈ ਤੇ ਕਿਹਨੂੰ ਦੂਜੇ ਪਾਸਿਓਂ ਲਿਆ ਕੇ ਉਮੀਦਵਾਰੀ ਦੇਣੀ ਹੈ, ਇਹ ਸਾਰਾ ਕੁਝ ਲਗਭਗ ਹੋਰ ਕਿਸੇ ਦੀ ਕੋਈ ਜ਼ਿਆਦਾ ਪੁੱਛਗਿੱਛ ਅਕਾਲੀ ਦਲ 'ਚ ਹੈ ਨਹੀਂ। sukhbir badal ਸਾਰਾ ਕੁਛ ਉਹਦਾ ਇੱਕ ਅਧਿਕਾਰ ਹੈ ਤੇ ਆਪਣੇ ਆਪ ਕਰ ਰਿਹਾ ਹੈ। ਪਰ ਕਾਂਗਰਸ 'ਚ ਮਨਦੀਪ ਜੀ ਅਜਿਹਾ ਨਹੀਂ ਹੈ।
ਹੂੰ।
ਕਾਂਗਰਸ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਕਾਂਗਰਸ ਦਾ ਪ੍ਰਧਾਨ raja warring, ਉਹਦੇ ਘਰ ਵਾਲੀ ਬਹੁਤ ਮਜ਼ਬੂਤ ਦਾਅਵੇਦਾਰ ਸੀ ਬਠਿੰਡਾ ਸੀਟ ਤੋਂ, ਤੇ ਉੱਥੋਂ ਉਹਨਾਂ ਨੇ ਪੂਰੀਆਂ ਸਰਗਰਮੀਆਂ ਚਲਾਈਆਂ ਹੋਈਆਂ ਸੀ, ਉਮੀਦਵਾਰ ਵਜੋਂ ਵਿਚਰ ਰਹੀ ਸੀ, ਪਰ raja warring ਆਪਣੇ ਘਰ ਵਾਲੀ ਨੂੰ ਟਿਕਟ ਨਹੀਂ ਦਵਾ ਸਕਿਆ।
ਜੀ। ਹੂੰ। ਹੂੰ।
ਭਾਵੇਂ ਹੁਣ ਇਹ ਕਹਿ ਰਿਹਾ ਕਿ ਮੈਨੂੰ ਸਾਰਾ ਪੰਜਾਬ ਦੇਖਣਾ ਸੀ, ਜੇ ਮੈਂ ਆਪਣੇ ਬਠਿੰਡਾ ਦਵਾ ਦਿੰਦਾ ਤਾਂ ਮੈਂ ਉੱਥੇ ਉਲਝ ਕੇ ਰਹਿ ਜਾਣਾ ਸੀ, ਫਿਰ ਮੈਂ ਪੰਜਾਬ 'ਚ ਨਹੀਂ ਜਾ ਸਕਣਾ ਸੀ, ਮੇਰੀ ਪ੍ਰਧਾਨਗੀ ਖਤਰੇ 'ਚ ਪੈ ਜਾਣੀ ਸੀ, ਮੇਰੀ ਪ੍ਰਧਾਨਗੀ ਚਲੀ ਜਾਣੀ ਸੀ।
ਜੀ। ਹੂੰ।
ਮਨਦੀਪ ਜੀ ਇਹ ਸਾਰਾ ਆਪਣੇ ਦਿਲ ਨੂੰ ਧਰਵਾਸਾ ਦੇਣ ਲਈ ਹੈ ਤੇ ਲੋਕਾਂ ਨੂੰ ਜਤਾਉਣ ਲਈ ਹੈ ਵੀ ਮੈਂ ਜਾਣ ਕੇ ਟਿਕਟ ਨਹੀਂ ਲਈ, ਪਰ ਹਕੀਕਤ ਇਹ ਹੈ ਕਿ ਉਹਨੂੰ ਟਿਕਟ ਮਿਲੀ ਨਹੀਂ ਉੱਥੋਂ।
ਹੂੰ।
ਇਹ ਹਕੀਕਤ ਹੈ, ਕਿਉਂਕਿ ਜਿਹੜੀ ਟਿਕਟਾਂ ਦੀ ਵੰਡ ਹੋ ਰਹੀ ਹੈ ਨਾ ਜੀ ਮਨਦੀਪ ਜੀ, ਜਿਹੜੀਆਂ ਹੁਣ ਤੱਕ ਕਾਂਗਰਸ ਨੇ ਟਿਕਟਾਂ ਐਲਾਨੀਆਂ ਨੇ ਉਹ ਸਾਰੀਆਂ ਲਗਭਗ ਪ੍ਰਤਾਪ ਸਿੰਘ ਬਾਜਵੇ ਦਾ ਪ੍ਰਭਾਵ ਹੈ।
ਜੀ। ਹੂੰ।
ਜੀ।
ਸਾਰੀਆਂ ਟਿਕਟਾਂ ਜਿਹੜੀਆਂ ਹੁਣ ਤੱਕ ਆਈਆਂ ਨੇ, ਉਹ ਕਿਸੇ ਨਾ ਕਿਸੇ ਪਾਸਿਓਂ ਪ੍ਰਤਾਪ ਸਿੰਘ ਬਾਜਵੇ ਦੀ ਮਨਜ਼ੂਰੀ ਨਾਲ ਹੀ ਆਈਆਂ ਨੇ। ਬਹੁਤੀਆਂ ਟਿਕਟਾਂ ਤਾਂ ਸਿੱਧੀ ਵੰਡ ਹੀ ਸਮਝ ਲਓ ਵੀ ਪ੍ਰਤਾਪ ਬਾਜਵੇ ਨੇ ਕੀਤੀ ਹੈ, ਜਿਨ੍ਹਾਂ 'ਚ ਪਟਿਆਲੇ ਦੀ ਧਰਮਵੀਰ ਗਾਂਧੀ ਭਾਵੇਂ ਰਾਹੁਲ ਗਾਂਧੀ ਦੀ ਪਸੰਦ ਨੇ, ਪਰ ਧਰਮਵੀਰ ਗਾਂਧੀ ਨੂੰ ਕਾਂਗਰਸ 'ਚ ਲਿਆਉਣ ਵਾਲੇ ਤੇ ਟਿਕਟ ਦਿਵਾਉਣ ਵਾਲੇ ਪੂਰੀ ਪੈਰਵਾਈ ਕਰਕੇ ਪ੍ਰਤਾਪ ਸਿੰਘ ਬਾਜਵਾ ਨੇ।
ਹੂੰ ਹੂੰ
ਸੋ ਇਸੇ ਤਰ੍ਹਾਂ ਹੁਣ ਵੀ ਪ੍ਰਤਾਪ ਸਿੰਘ ਬਾਜਵੇ ਨੇ ਕਹਿੰਦੇ ਸਾਰਾ ਜ਼ੋਰ ਲਾਇਆ ਹੋਇਆ ਹੈ, ਜਿਹੜੀਆਂ ਰਹਿੰਦੀਆਂ ਟਿਕਟਾਂ ਨੇ ਕਾਂਗਰਸ ਦੀਆਂ ਐਲਾਨਣ ਨੂੰ ਵੀ ਆਪਣੇ ਸਾਰੇ ਸਮਰਥਕਾਂ ਨੂੰ ਟਿਕਟਾਂ ਦਵਾ ਦਈਏ। ਤੇ ਮੈਨੂੰ ਕਿਤੇ ਕਿਤੇ ਇਹ ਲੱਗ ਰਿਹਾ ਹੈ ਮਨਦੀਪ ਜੀ, ਕਿਉਂਕਿ ਜਿਵੇਂ ਉਹ raja warring ਨੂੰ ਕਹਿੰਦੇ ਸੀ ਵੀ ਜਾਂ ਤਾਂ ਤੁਸੀਂ ਆਪ ਚੋਣ ਲੜ ਲਓ, ਘਰ ਵਾਲੀ ਨੂੰ ਟਿਕਟ ਨਹੀਂ ਮਿਲਣੀ।
ਹੂੰ
ਪ੍ਰਤਾਪ ਸਿੰਘ ਬਾਜਵਾ ਨਾ ਜੀ ਪੰਜਾਬ 'ਚ ਕੋਈ ਵੀ ਜਿਹੜਾ ਵੱਡੇ ਕੱਦਾਵਰ ਜਿਹੜਾ ਆਗੂ ਹੈ, ਜਿਹੜਾ ਉਹਨਾਂ ਨੂੰ ਲੱਗਦਾ ਹੈ ਵੀ ਕਿ ਮੇਰੀ ਲੀਡਰਸ਼ਿਪ ਨੂੰ ਕੋਈ ਚੁਣੌਤੀ ਨਾ ਕਿਤੇ ਕੱਲ੍ਹ ਨੂੰ ਖੜ੍ਹੀ ਹੋ ਜਾਵੇ, ਪ੍ਰਤਾਪ ਸਿੰਘ ਬਾਜਵੇ ਦੀ ਸਿੱਧੀ ਸਿੱਧੀ ਅੱਖ 2027 ਵਾਲੀ ਵਿਧਾਨ ਸਭਾ ਚੋਣ ਤੇ ਮੁੱਖ ਮੰਤਰੀ ਦੀ ਕੁਰਸੀ ਤੇ ਹੈ ਇਸ ਵੇਲੇ।
ਹੂੰ ਜੀ।
ਇਸ ਕਰਕੇ ਉਹ ਜਿਹੜੇ ਉਹਨਾਂ ਦੇ ਹੁਣ ਕਿਤੇ ਉਹਨੂੰ ਸੁਖਪਾਲ ਸਿੰਘ ਖਹਿਰੇ ਤੋਂ ਡਰ ਲੱਗਦਾ ਹੋਊਗਾ ਵੀ ਤੇਜ਼ ਤਰਾਰ ਆਗੂ ਹੈ, ਇਸ ਕਰਕੇ ਉਹਨੂੰ ਵੀ ਸੰਗਰੂਰ ਤੋਂ ਟਿਕਟ ਦਵਾ ਦੀ ਵੀ ਜੇ ਚੋਣ ਜਿੱਤ ਗਏ ਤਾਂ ਸੰਸਦ ਚਲੇ ਜਾਣਗੇ।
ਹੂੰ
ਚਰਨਜੀਤ ਚੰਨੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੂੰ ਜਲੰਧਰ ਤੋਂ ਖੜ੍ਹਾ ਕਰਵਾਤਾ।
ਹੂੰ
ਸੋ ਇਸੇ ਤਰ੍ਹਾਂ ਜਿਹੜੇ ਬਾਕੀ ਹੋਰ ਵੀ ਜਿਵੇਂ ਵੱਡੇ ਕੱਦਾਵਰ ਕੋਈ ਆਗੂ ਹੋਣਗੇ, ਪ੍ਰਗਟ ਸਿੰਘ ਤੋਂ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਹੋਊਗਾ, ਕਿਉਂਕਿ ਕਨਸੋਆਂ ਇਹ ਵੀ ਆ ਕਦੇ ਚੱਲ ਜਾਂਦੀਆਂ ਨੇ ਚਰਚੇ ਵੀ ਪ੍ਰਗਟ ਸਿੰਘ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾਇਆ ਜਾ ਸਕਦਾ, ਤੇ ਜਿਹੜਾ ਪ੍ਰਧਾਨ ਬਣੂਗਾ ਫਿਰ ਮੁੱਖ ਮੰਤਰੀ ਦੀ ਕੁਰਸੀ ਵੀ ਲਗਭਗ ਤੈਅ ਹੁੰਦੀ ਹੈ ਉਹਨੂੰ ਮਿਲਣੀ।
ਜੀ। ਹੂੰ ਹੂੰ
ਸੋ ਅਜਿਹੀ ਸਥਿਤੀ 'ਚ ਹੋ ਸਕਦਾ ਪ੍ਰਗਟ ਸਿੰਘ ਨੂੰ ਵੀ ਕਿਤੋਂ ਉਮੀਦਵਾਰ ਬਣਾਉਣ 'ਚ ਸਫਲ ਹੋ ਜਾਵੇ ਪ੍ਰਤਾਪ ਸਿੰਘ ਬਾਜਵਾ। ਪਰ ਜਿਹੜੀ ਟਿਕਟਾਂ ਦੀ ਆਪਣੀ ਜਿਹੜਾ ਅੱਜ ਦਾ ਮੁੱਦਾ ਟਿਕਟਾਂ ਦੀ ਵੰਡ ਹੈ, ਤੇ ਟਿਕਟਾਂ ਦੀ ਵੰਡ ਮੈਨੂੰ ਇਵੇਂ ਲੱਗ ਰਿਹਾ ਮਨਦੀਪ ਜੀ ਕਿ ਕਾਂਗਰਸ ਵਾਲੇ ਅੱਜ ਲਗਭਗ ਤੈਅ ਹੈ ਵੀ ਅੱਜ ਦਿਨ ਵੇਲੇ ਜਾਂ ਰਾਤ ਤੱਕ ਉਹਨਾਂ ਦੀ ਜਿਹੜੀ ਹੈਗੀ ਸੂਚੀ ਤਾਂ ਬਿਲਕੁਲ ਆਈ ਜਾਵੇਗੀ।
ਹੂੰ।
ਅਕਾਲੀ ਦਲ ਦੀ ਅੱਜ ਨਹੀਂ ਤਾਂ ਕੱਲ੍ਹ ਨੂੰ ਆ ਸਕਦੀ ਹੈ। ਸੋ ਦੋਵੇਂ ਜਿਹੜੀਆਂ ਪਾਰਟੀਆਂ ਨੇ ਪ੍ਰਮੁੱਖ ਪੰਜਾਬ ਦੀਆਂ, ਇਹਨਾਂ ਦੇ ਉਮੀਦਵਾਰਾਂ ਦਾ ਐਲਾਨ ਅਗਲੇ ਅੱਜ ਕੱਲ੍ਹ ਜਾਂ ਇੱਕ ਅੱਧਾ ਦਿਨ ਹੋਰ ਲਾ ਲਓ, ਜਾਣੀ ਕਿ ਅਗਲੇ 2 ਦਿਨਾਂ 'ਚ ਸਾਰਾ ਐਲਾਨ ਲਗਭਗ ਹੋਣਾ ਤੈਅ ਹੈ ਜੀ।